ਮੈਂ ਗਈ ਜੋਤ ਵੱਲ।
ਅੱਛਾ, ਕੀ ਕਹਿੰਦੀ ਆ?
ਫੋਟੋ ਨੂੰ ਫੜ ਕੇ ਤੇ ਡਈ ਰੋਣ। ਮੈਂ ਕਿਹਾ ਇੱਦਾਂ ਰੋਇਆ ਕੋਈ ਫਾਇਦਾ ਹੈਗਾ ਵਾ?
ਉਹ ਐਵੇਂ ਲੱਗੀ ਆ ਉੱਪਰ ਉੱਪਰੋਂ।
ਮੈਂ ਗੱਲਾਂ ਗੱਲਾਂ ਵਿੱਚ ਕਿਹਾ, ਮੈਂ ਕਿਹਾ ਕੱਪੜੇ ਪਾ ਦਾਂ ਤੇਰੇ?
ਅੱਛਾ।
ਤੇ ਅੱਗੇ ਭਲਾ ਕੀ ਕਹਿੰਦੀ ਆ? ਕਹਿੰਦੀ ਮੈਂ ਹਜੇ ਰਹਿਣਾ ਭੋਗ ਤੱਕ।
ਉਹਨੇ ਨਹੀਂ ਆ ਜਾਣਾ ਇੱਥੋਂ। ਉਹਨੂੰ ਇਹ ਹੋਣਾ ਵਾ ਕਿ ਪੈਲੀ ਹੈਗੀ ਆ, ਮੰਮੀ ਦੇ ਨਾਂ ਹੋਣੀ ਆ ਕਿਤੇ, ਪਰ ਉਹਨੂੰ ਇਹ ਨਹੀਂ ਨਾ ਪਤਾ ਕਿ ਪੈਲੀ ਅਸੀਂ ਆਪਣੇ ਨਾਂ ਕਰਾ ਲਈ ਆ।
ਜੋਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਇਹ ਵੀ ਤੇਰਾ ਆਪਣਾ ਹੀ ਘਰ ਵਾ।
ਨਹੀਂ ਸੰਦੀਪ, ਮਾਂ ਪਿਓ ਤੋਂ ਬਿਨਾਂ ਨਾ ਇਹ ਘਰ ਆਪਣਾ ਨਹੀਂ ਲੱਗਦਾ। ਚਲੋ ਠੀਕ ਹੈ ਦੀਦੀ, ਫਿਰ ਮੈਂ ਚੱਲਦੀ ਹਾਂ, ਫਿਰ ਮਾਰਦੇ ਰਹੋ।
ਠੀਕ ਹੈ।
ਚੰਗਾ ਭਾਜੀ।
ਠੀਕ।
ਠੀਕ ਆ ਬਾਊ ਫਿਰ।
ਉੱਥੇ ਜਾਣ ਨੂੰ ਕਿਹੜਾ ਜੀ ਕਰਦਾ ਵਾ, ਐਵੇਂ ਹੀ ਹੋ ਗਿਆ ਵਾ ਜੀ।
ਨਹੀਂ ਨਹੀਂ ਬਹੂ, ਕੋਈ ਗੱਲ ਨਹੀਂ ਆ, ਜਾਣਾ ਹੀ ਪੈਣਾ ਵਾ। ਫੇਰ ਭਰਜਾਈ ਕੱਲ ਨੂੰ ਕਹੂਗੀ, ਲੈ ਮਾਂ ਹੀ ਤੇ ਉਦੋਂ ਭੱਜ ਭੱਜ ਆਉਂਦੀ ਸੀ, ਤੇ ਹੁਣ ਮਾਂ ਚਲ ਗਈ ਆ ਤੇ ਆਉਂਦੀ ਨਹੀਂ ਆ।